ਹਾਂਜੀ, ਤੁਸੀਂ ਕਿ ਤੁਹਾਨੂੰ ਕਿਵੇਂ ਲੱਗਦਾ ਫਿਰ, ਅੱਜ ਸੋਚਿਆ ਸੀ ਕਿਤੇ ਪੁੱਤਰ ਇੱਥੋਂ ਤੱਕ ਪਹੁੰਚੇਗਾ?
ਪਹਿਲਾਂ ਤਾਂ ਨਹੀਂ ਸੋਚਦਾ ਸੀ, ਬਾਅਦ ਦੇ ਵਿੱਚ ਜਦੋਂ ਉਹਨੇ ਰਿਕਾਰਡ ਬਣਾਏ, ਉਸ ਤੋਂ ਬਾਅਦ ਮੇਰੇ ਦਿਮਾਗ 'ਚ ਆਇਆ ਕਿ ਵੀ ਇਹ ਅੱਗੇ ਜਾ ਸਕਦਾ ਹੈ ਤੇ ਮੈਂ ਇਹਦਾ ਪੂਰਾ ਸਾਥ ਦਿੱਤਾ। ਪੜ੍ਹਾਈ ਦੇ ਵਿੱਚ ਵੀ ਬੱਚਾ ਮੇਰਾ ਬੀ ਏ ਕਰ ਗਿਆ।
ਕਿੱਥੇ ਇਸ ਤੋਂ ਪਹਿਲਾਂ ਕਿੱਥੇ ਕਿੱਥੇ ਖੇਡਿਆ?
ਨਮਨ ਬਹੁਤ ਜਗ੍ਹਾ ਖੇਡਿਆ ਜੀ, ਪੂਰਾ ਹਿੰਦੁਸਤਾਨ ਖੇਡ ਚੁੱਕਿਆ। ਹੁਣ ਸਾਡੇ ਸੋਚ ਹੈ ਕਿ ਵੀ ਇੰਡੀਆ ਦੀ ਟੀਮ ਦੇ ਵਿੱਚ ਅਸੀਂ ਉਹਨੂੰ ਦੇਖਣਾ ਚਾਹੁੰਦੇ ਹਾਂ।
ਸਤਿਗੁਰੂ ਇਹ ਤੇ ਕਿਰਪਾ ਕਰੇ ਔਰ ਇਹ ਫਲ ਤੋਂ ਉੱਪਰ ਤੋਂ ਉੱਪਰ ਜਾ ਕੇ ਇਹ ਰਿਕਾਰਡ ਬਣਾਵੇ ਔਰ ਸਾਰੇ Punjab ਦਾ, ਸਾਰੇ ਦੇਸ਼ ਦਾ ਨਾਂ ਉੱਚਾ ਉੱਚਾ ਕਰੇ।
वो अच्छे से बताते हैं, अप कुछ भी सिखाते हैं हमें, जैसे कुछ पूछते हैं तो।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਫਰੀਦਕੋਟ ਦੀ ਧਰਤੀ ਬਾਬਾ ਸ਼ੇਖ ਫਰੀਦ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਤਾਂ ਇੱਥੋਂ ਲਗਾਤਾਰ ਫਰੀਦਕੋਟ ਦੇ ਬੱਚੇ ਨੇ, ਭਲਾ ਉਹ ਖੇਡਾਂ ਦੇ ਵਿੱਚ ਹੋਣ, ਭਲਾ ਸਿੱਖਿਆ ਦੇ ਵਿੱਚ ਹੋਣ, ਤਾਂ ਫਰੀਦਕੋਟ ਦਾ ਨਾਮ ਉਹ ਲਗਾਤਾਰ ਰੋਸ਼ਨ ਕਰ ਰਹੇ ਨੇ। ਤਾਂ ਹੁਣ ਤਾਜ਼ਾ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ ਕਿ ਫਰੀਦਕੋਟ ਦਾ ਇੱਕ ਬੱਚਾ ਹੈ, I P L ਦੇ ਵਿੱਚ ਉਸ ਦੀ ਸਿਲੈਕਸ਼ਨ ਹੋਈ ਹੈ। ਤਾਂ ਉਸ ਪਰਿਵਾਰ ਦੇ ਵਿੱਚ ਪਹੁੰਚੇ ਹਾਂ, ਉਸ ਪਰਿਵਾਰ ਨੂੰ ਉਹਨਾਂ ਦੇ ਸਾਕ ਸੰਬੰਧੀ, ਰਿਸ਼ਤੇਦਾਰ, ਮਿੱਤਰ, ਦੋਸਤ ਵਧਾਈਆਂ ਦੇਣ ਪਹੁੰਚੇ ਨੇ। ਉਹਨਾਂ ਦੇ ਨਾਲ ਕਿਤੇ ਨਾ ਕਿਤੇ ਜਿਹੜੇ ਖੇਡੇ ਨੇ ਉਹ ਵੀ ਪਹੁੰਚੇ ਨੇ, ਤੇ ਛੋਟੇ ਛੋਟੇ ਬੱਚੇ ਜਿਹੜੇ ਉਹਨਾਂ ਨੂੰ ਫਾਲੋ ਕਰਦੇ ਨੇ Naman Dhir ਨੂੰ, ਤੇ ਉਹ ਵੀ ਅੱਜ ਇੱਥੇ ਮੌਜੂਦ ਨੇ। ਤਾਂ ਪੂਰੇ ਪਰਿਵਾਰ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ ਕਿ ਅੱਜ Naman Dhir ਨੇ ਫਰੀਦਕੋਟ ਦੀ ਧਰਤੀ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੁਸ਼ਨਾਇਆ ਹੈ ਤੇ ਕਿਸ ਤਰੀਕੇ ਦਾ ਸਫ਼ਰ ਰਿਹਾ ਹੈ Naman Dhir ਦਾ। ਗੱਲਬਾਤ ਸਾਰੇ ਪਰਿਵਾਰ ਨਾਲ ਪਹਿਲਾਂ ਛੋਟੇ ਬੱਚਿਆਂ ਨਾਲ ਕਰਾਂਗੇ। ਕੀ ਨਾਮ ਹੈ?
ਮਾਨਵ।
ਤੁਸੀਂ ਕਿਵੇਂ ਪਹੁੰਚੇ ਹੋ ਅੱਜ?
ਮੈਂ ਨਮਨ ਵੀਰ ਦੀ ਸਿਲੈਕਸ਼ਨ ਕਰਕੇ ਪਹੁੰਚੇ, ਬਹੁਤ ਖੁਸ਼ੀ ਹੋ ਰਹੀ ਹੈ ਨਮਨ ਵੀਰ ਦੀ ਸਿਲੈਕਸ਼ਨ ਕਰਕੇ।
ਅੱਛਾ, ਪੂਰੀ ਖੁਸ਼ੀ ਹੋ ਰਹੀ ਹੈ?
ਹਾਂਜੀ।
ਫਾਲੋ ਕਰਦੇ ਹੋ ਉਹਨਾਂ ਨੂੰ ਫਿਰ?
ਹਾਂਜੀ ਜੀ।
सर, मेरा नाम सुमित है और नमन भैया को फॉलो करता हूँ और पिछले साल ही मिला हूँ नमन भैया से। वो अच्छे से बताते हैं, अप कुछ भी सिखाते हैं हमें, जैसे कुछ पूछते हैं तो।
ਨਮਨ ਬਣਨਾ ਚਾਹੁੰਦੇ ਫਿਰ?
हाँ जी, हाँ जी, हाँ जी, हाँ जी, फॉलो करता हूँ।
ਤਾਂ ਪਰਿਵਾਰ ਉਹਨਾਂ ਦਾ ਪੂਰਾ ਇੱਥੇ ਮੌਜੂਦ ਹੈ। ਤਾਂ ਨਮਨ ਦੇ ਨਾਲ ਕਿਤੇ ਨਾ ਕਿਤੇ ਜਿਹਨੇ, ਜਿਵੇਂ ਕਹਿੰਦੇ ਨੇ ਆਪਾਂ ਕਿ ਯਾਰੀ ਦੋਸਤੀ ਹੈ, ਜਦੋਂ ਕਿਸੇ ਦੇ ਨਾਲ ਬੰਦਾ ਖੇਡਦਾ ਹੋਵੇ ਖੇਡਦਾ ਹੋਵੇ ਤਾਂ ਉਹ ਵੀ ਇੱਥੇ ਮੌਜੂਦ ਆ, ਉਹਦੇ ਨਾਲ ਗੱਲਬਾਤ ਕਰਾਂਗੇ ਸਭ ਤੋਂ ਪਹਿਲਾਂ।
ਅੱਜ ਤੁਹਾਡੇ ਨਾਲ ਖੇਡ ਕੇ ਇੱਕ ਤੁਹਾਡੇ ਦੋਸਤ ਨੇ ਬਹੁਤ ਵੱਡੀ ਜਿਹੜੀ ਬਾਜ਼ੀ ਮਾਰੀ ਹੈ, ਕਿਵੇਂ ਦੇਖਦੇ ਹੋ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਖੁਸ਼ੀ ਹੋ ਰਹੀ ਆ। ਨਮਨ ਮੇਰੇ ਨਾਲ ਸ਼ੁਰੂ ਤੋਂ ਖੇਡ ਰਿਹਾ ਨਾ, ਮੇਰਾ ਜੂਨੀਅਰ ਸੀ। ਮੈਂ ਉਹਨੂੰ ਬਾਰਾਂ ਤੇਰਾਂ ਸਾਲ ਦੇ ਨੂੰ ਦੇਖਦਾ ਅਤੇ ਇੱਦਾਂ ਹੀ ਉਹਨੇ ਸ਼ੁਰੂ ਤੋਂ ਮਿਹਨਤ ਕੀਤੀ ਆ ਅਤੇ ਵਧੀਆ ਅੱਜ ਇਸ ਮੁਕਾਮ 'ਤੇ ਪਹੁੰਚਿਆ, ਬਹੁਤ ਖੁਸ਼ੀ ਹੋ ਰਹੀ।
ਬੱਚੇ ਕਾਫੀ ਵੱਡੀ ਗਿਣਤੀ 'ਚ ਪਹੁੰਚੇ।
ਹਾਂਜੀ ਹਾਂਜੀ, ਸਾਰੇ ਜਦੋਂ ਵੀ ਨਮਨ ਆਉਂਦਾ ਇੱਥੇ, ਸਾਰੇ ਬੱਚੇ ਨੂੰ ਬਹੁਤ ਗਾਈਡ ਕਰਦਾ। ਜਿੰਨੇ ਬੱਚੇ ਪੁੱਛਦੇ ਆ, ਉਹਨੇ ਕਦੇ ਨਹੀਂ ਕਿਸੇ ਨੂੰ ਹੈ ਨਾ, ਜੋ ਬੱਚਾ ਜਿਵੇਂ ਵੀ ਪੁੱਛਦਾ ਉੱਦਾਂ ਹੀ ਉਹਨੂੰ ਦੱਸਦਾ।
ਤਾਂ ਉਹਨਾਂ ਦੇ ਮਾਤਾ ਜੀ ਨੇ, ਉਹਨਾਂ ਦੇ ਪਿਤਾ ਜੀ ਨੇ, ਸਾਰਾ ਪਰਿਵਾਰ ਇੱਥੇ ਮੌਜੂਦ ਆ, ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਤਾਂ ਮੁਬਾਰਕਾਂ ਜੀ ਸਾਡੀ ਟੀਮ ਵੱਲੋਂ।
Thank you ਜੀ, thank you ਬਹੁਤ ਬਹੁਤ।
ਕਿਵੇਂ ਲੱਗਦਾ ਅੱਜ? ਆਪਾਂ ਸੋਚਦੇ ਹੁੰਦੇ ਆ ਵੀ ਸਾਡੇ ਘਰੇ ਪੁੱਤ ਨੇ ਜਨਮ ਲਿਆ ਤਾਂ ਉਹ ਪੁੱਤਰ ਸਾਡਾ ਨਾਮ ਰੋਸ਼ਨ ਕਰੇ, ਸਾਡਾ, ਸਾਡੇ ਫਰੀਦਕੋਟ ਦਾ, ਪੰਜਾਬ ਦਾ, ਤੇ ਅੱਜ ਉਹ ਉਪਲਬਧੀਆਂ ਉਹਨੇ ਹਾਸਲ ਕਰ ਲਈਆਂ।
ਹਾਂਜੀ, ਉਹਨੇ ਉਪਲਬਧੀ ਹਾਸਲ ਕਰ ਲਈ, ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ। ਪਰਮਾਤਮਾ ਨੇ ਉਹਦਾ ਬਹੁਤ ਸਾਥ ਦਿੱਤਾ, ਸਾਰਿਆਂ ਨੇ ਉਹਦਾ ਬਹੁਤ ਸਾਥ ਦਿੱਤਾ, ਉਹਦੇ ਦੋਸਤਾਂ ਨੇ, ਸਭ ਨੇ, ਸਾਰਿਆਂ ਨੇ, ਗਗਨ ਨੇ, ਸਭ ਨੇ ਬਹੁਤ ਸਾਥ ਦਿੱਤਾ ਉਹਦਾ।
ਅੱਜ ਜਿਹੜੀਆਂ ਸ਼ਹਿਰ ਦੀਆਂ ਮਹਾਨ ਹਸਤੀਆਂ, ਜਿਹੜੇ ਤੁਹਾਡੇ ਲੋਕ ਤੁਹਾਨੂੰ ਚਾਹਣ ਵਾਲੇ ਤੁਹਾਡੇ ਘਰੇ ਪਹੁੰਚੇ ਮੂੰਹ ਮਿੱਠਾ ਕਰਵਾਉਣ,
ਬਹੁਤ ਜ਼ਿਆਦਾ ਪਹੁੰਚੇ ਹੈ ਜੀ, ਬਹੁਤ ਜ਼ਿਆਦਾ।
ਤਾਂ ਉਹਨਾਂ ਦੇ ਫਾਦਰ ਸਾਹਿਬ ਹੈ। ਹਾਂਜੀ, ਤੁਸੀਂ ਕਿ ਤੁਹਾਨੂੰ ਕਿਵੇਂ ਲੱਗਦਾ ਫਿਰ, ਅੱਜ ਸੋਚਿਆ ਸੀ ਕਿਤੇ ਪੁੱਤਰ ਇੱਥੋਂ ਤੱਕ ਪਹੁੰਚੇਗਾ?
ਮੈਂ ਪਹਿਲਾਂ ਤਾਂ ਨਹੀਂ ਸੋਚਦਾ ਸੀ, ਬਾਅਦ ਦੇ ਵਿੱਚ ਜਦੋਂ ਉਹਨੇ ਰਿਕਾਰਡ ਬਣਾਏ, ਉਸ ਤੋਂ ਬਾਅਦ ਮੇਰੇ ਦਿਮਾਗ 'ਚ ਆਇਆ ਕਿ ਵੀ ਇਹ ਅੱਗੇ ਜਾ ਸਕਦਾ ਅਤੇ ਮੈਂ ਇਹਦਾ ਪੂਰਾ ਸਾਥ ਦਿੱਤਾ। ਪੜ੍ਹਾਈ ਦੇ ਵਿੱਚ ਵੀ ਬੱਚਾ ਮੇਰਾ ਬੀ ਏ ਕਰ ਗਿਆ ਅਤੇ ਪੜ੍ਹਾਈ ਦੇ ਵਿੱਚ ਹਾਜ਼ਰੀਆਂ ਬਹੁਤ ਘੱਟ ਹੋਣ ਦੇ ਕਾਰਨ ਵੀ ਮੈਂ ਉਹਨੂੰ ਪੇਪਰ ਦਵਾਉਂਦਾ ਰਿਹਾ, ਟੀਚਰਾਂ ਦੀਆਂ ਝਿੜਕਾਂ ਮੈਂ ਖਾਂਦਾ ਰਿਹਾ। ਤੇ ਉਹਨੂੰ ਤਾਂ ਪੈਂਦੀਆਂ ਪੈਂਦੀਆਂ ਸੀ, ਮੈਨੂੰ ਨਾਲ ਪੈਂਦੀਆਂ ਸੀ ਟੀਚਰ, ਕਿਉਂਕਿ ਮੈਂ ਛੁੱਟੀ ਦਵਾਉਣ ਜਾਂਦਾ ਸੀ।
ਤੁਹਾਨੂੰ ਕਿਉਂ ਪੈਂਦੀਆਂ ਸੀ? ਇਧਰ cricket ਵਾਲੇ ਪਾਸੇ ਲਿਜਾਣ ਵਾਸਤੇ।
ਹਾਂਜੀ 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 ਹਾਂਜੀ।
ਹੋਰ ਸਫ਼ਰ ਕਿਸ ਤਰੀਕੇ ਦਾ ਰਿਹਾ ਫਿਰ ਸਾਰਾ ਨਮਨ ਦਾ?
ਬਹੁਤ ਵਧੀਆ ਰਿਹਾ ਜੀ, ਬਹੁਤ ਵਧੀਆ।
ਕਿੱਥੇ ਇਸ ਤੋਂ ਪਹਿਲਾਂ ਕਿੱਥੇ ਕਿੱਥੇ ਖੇਡਿਆ?
ਨਮਨ ਬਹੁਤ ਜਗ੍ਹਾ ਖੇਡਿਆ ਜੀ, ਪੂਰਾ ਹਿੰਦੁਸਤਾਨ ਖੇਡ ਚੁੱਕਿਆ ਪੂਰੇ।
ਹੁਣ ਤੁਹਾਡੇ ਮਨ ਦੇ ਵਿੱਚ ਹੁਣ ਕੀ ਸੋਚ ਹੈ ਫਿਰ ਅੱਗੇ?
ਹੁਣ ਸਾਡੇ ਸੋਚ ਹੈ ਕਿ ਵੀ ਇੰਡੀਆ ਦੀ ਟੀਮ ਦੇ ਵਿੱਚ ਅਸੀਂ ਉਹਨੂੰ ਦੇਖਣਾ ਚਾਹੁੰਦੇ ਹਾਂ।
ਆਸ ਪੂਰੀ ਹੋਊਗੀ ਬਾਬਾ ਫਰੀਦ ਸ਼ੇਖ ਬਾਬਾ ਸ਼ੇਖ ਫਰੀਦ ਦੀ ਪਾਵਨ ਪਵਿੱਤਰ ਧਰਤੀ।
ਬਿਲਕੁਲ ਹੋਊਗੀ, ਬਿਲਕੁਲ ਹੋਊਗੀ। ਡਾਕਟਰ ਸਾਹਿਬ ਦਾ ਸਾਡੇ ਸਿਰ 'ਤੇ ਹੱਥ ਹੈ ਬੱਚੇ ਦੇ, ਅਤੇ ਡਾਕਟਰ ਸਾਹਿਬ ਇਹ ਵੀ ਆਸ ਪੂਰੀ ਕਰਾਉਣਗੇ ਸਰ।
ਡਾਕਟਰ ਸਾਹਿਬ, ਮੁਬਾਰਕਾਂ।
ਬਹੁਤ ਬਹੁਤ ਜੀ, ਸਾਰੇ ਜ਼ਿਲ੍ਹੇ ਨੂੰ ਮੁਬਾਰਕਾਂ। ਇਹੋ ਜਿਹਾ ਬੱਚਾ ਤੇ ਕਿਤੇ ਹੀ ਆਉਂਦਾ ਹੈ, ਬਹੁਤ ਟੈਲੈਂਟਡ ਹੈ, ਬਹੁਤ ਉਹਦੇ ਉਪਲਬਧੀਆਂ ਉਹਦੀਆਂ ਬਹੁਤ ਨੇ ਹੁਣ ਤੱਕ, ਔਰ ਇਹ ਤੇ ਸਿਰਫ ਟਾਈਮ ਦਾ ਸਵਾਲ ਸੀ, ਆਉਣਾ ਤੇ ਆਉਣਾ ਹੀ ਸੀ ਉਹਨੇ। ਪਰ ਸਗੋਂ ਅਸੀਂ ਐਕਸਪੈਕਟ ਕਰਦੇ ਹਾਂ ਕਿ ਅਜੇ ਉਹ ਘੱਟ ਤੇ ਉਹਨੂੰ ਲਿਆ, ਉਹਦੇ ਤੋਂ ਜ਼ਿਆਦਾ ਚਾਹੀਦੇ ਸੀ, ਪਰ ਚਲੋ ਉਹਨੇ ਕਰਨਾ ਹੈ, ਤੁਹਾਡੇ ਤੁਹਾਡੇ ਸਾਹਮਣੇ ਹੀ ਹੈ। ਹੁਣ ਇਹ ਸ਼ੁਰੂਆਤ ਹੈ ਅਜੇ, it is just the beginning. ਹੁਣ ਹੁਣ ਚੜ੍ਹੇਗਾ, ਹਾਂ, ਤੁਹਾਡੀ ਨਜ਼ਰਾਂ ਵਿੱਚ ਹੁਣ ਆਏਗਾ। ਹਾਂ, ਅਸੀਂ ਤੇ ਦੇਖਦੇ ਆ ਰਹੇ ਹਾਂ, ਬੜੀ ਦੇਰ ਦਾ ਉਹ ਕਰ ਰਿਹਾ ਸੀ।
ਮੈਨੂੰ ਲੱਗਦਾ ਪਰਿਵਾਰ ਤੋਂ, ਉਹਦੇ ਮਾਤਾ ਪਿਤਾ ਤੋਂ ਵੱਧ ਖੁਸ਼ੀ ਤੁਹਾਨੂੰ ਲੱਗਦੀ ਹੈ।
ਨਹੀਂ, ਸਾਰਿਆਂ ਨੂੰ।
ਤੁਸੀਂ ਇੱਕ ਟਰਾਫੀ ਵੀ ਲੈ ਕੇ ਆਏ ਸੀ ਜਾ ਕੇ।
ਹਾਂਜੀ ਹਾਂਜੀ, ਮੈਂ ਟਰਾਫੀ ਗਏ ਸੀ ਕੋਟਕਪੂਰਾ ਤੇ ਮੈਂ ਦੋ ਤਿੰਨ ਟਰਾਫੀਆਂ ਅੰਕਲ ਜੀ ਨਾਲ ਗਿਆ ਮੈਂ ਆਪਣੇ ਨਾਲ, ਤੇ ਮੈਂ ਲੈ ਕੇ ਆਇਆ ਜ਼ਰੂਰ ਜੀ। ਕਿ ਬੇਟਾ ਤਾਂ ਨਹੀਂ ਹੁੰਦਾ ਸੀ ਇੱਥੇ, ਤੇ ਫਿਰ ਮੈਨੂੰ ਨਾਲ ਲੈ ਕੇ ਜਾਂਦੇ ਹੁੰਦੇ ਸੀ।
ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਅੱਜ।
ਬਹੁਤ ਮੈਨੂੰ ਖੁਸ਼ੀ, ਇੰਨੀ ਖੁਸ਼ੀ ਹੋਈ, ਮੈਂ ਆਪਣਾ ਸਭ ਕੁਝ ਛੱਡਤਾ ਜੀ ਅੱਜ ਤਾਂ।
ਸਾਰਾ ਦਿਨ ਲੇਖੇ ਲਾਤਾ ਇਹਨਾਂ ਨੇ।
ਦਿਨ ਲੇਖ ਕੇ ਲਾਇਆ ਜੀ ਆਪਣੇ ਬੇਟੇ ਵਾਸਤੇ। ਤੇ ਇਹ ਸਾਡੇ ਬਹੁਤ ਮਹਾਂਪੁਰਸ਼ ਹੈ ਨਿਰੰਕਾਰੀ ਆ, ਇਹਨਾਂ ਨੂੰ ਮੱਥਾ ਟੇਕ ਇਹਨਾਂ ਨੂੰ ਮੱਥਾ ਟੇਕ ਕੇ ਜਾਂਦਾ ਜੀ ਨਿਰੰਕਾਰੀ ਨੂੰ।
ਤੁਹਾਡਾ ਤੁਹਾਡਾ ਕੀ ਨਾਮ ਹੈ ਜੀ? ਤੁਸੀਂ ਕੀ ਕਹਿਣਾ ਚਾਹੋਗੇ, ਅੱਜ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਹੈ ਜੀ। ਇਸ ਬੱਚੇ ਨੂੰ ਮੈਂ ਬਹੁਤ ਵਧੀਆ ਵੱਡੇ ਵੱਡੇ ਆਸ਼ੀਰਵਾਦ ਦਿੰਦਾ ਕਿ ਸਤਿਗੁਰੂ ਇਹ 'ਤੇ ਕਿਰਪਾ ਕਰੇ ਔਰ ਇਹ ਫਲ ਤੋਂ ਉੱਪਰ ਤੋਂ ਉੱਪਰ ਜਾ ਕੇ ਇਹ ਰਿਕਾਰਡ ਬਣਾਵੇ ਔਰ ਸਾਰੇ Punjab ਦਾ, ਸਾਰੇ ਦੇਸ਼ ਦਾ ਨਾਂ ਉੱਚਾ ਉੱਚਾ ਕਰੇ। ਔਰ ਨਮਨ ਬਹੁਤ ਬੱਚਾ ਲਾਇਕ ਹੈ, ਉਹ ਕੰਮ ਕਰਨ ਵਾਲਾ ਹੈ ਔਰ ਸਭ ਦਾ ਮਿਲਾਪੜਾ ਹੈ। ਮੈਂ ਆਸ਼ੀਰਵਾਦ ਦਿੰਦਾ ਹੂੰ ਬਾਅਦ ਵਿੱਚ ਫਿਰ ਵੀ ਕਿ ਸੱਚੇ ਪਾਤਸ਼ਾਹ ਨੂੰ ਕਿਰਪਾ ਕਰੇ, ਇਹ ਉਚਾਈਆਂ ਤੱਕ ਪਹੁੰਚੇ ਔਰ ਆਪਣੀ ਟੀਮ ਦਾ ਨਾਮ ਵੀ ਰੋਸ਼ਨ ਕਰੇ।
ਦਮਨ ਦੇ ਮਾਮੀ ਜੀ ਵੀ ਖੜੇ ਪਿੱਛੇ, ਬਹੁਤ ਬਹੁਤ ਮੁਬਾਰਕਾਂ।
Thank you ਵੀਰ ਜੀ, thank you ਜੀ।
ਕਿਵੇਂ ਲੱਗਦਾ ਅੱਜ?
ਬਹੁਤ ਅੱਛਾ ਲੱਗ ਰਿਹਾ ਜੀ। ਬੇਟੇ ਨੇ ਸਾਡਾ ਸੁਪਨਾ ਪੂਰਾ ਕੀਤਾ, ਕਿਉਂਕਿ ਉਹ ਸੁਪਨਾ ਉਹਦਾ ਵੀ ਸੀਗਾ ਅਤੇ ਸਾਡਾ ਖੁਦ ਦਾ ਵੀ, ਸਾਰੀ ਫੈਮਿਲੀ ਦਾ ਸੀਗਾ। ਤੁਹਾਨੂੰ ਵੀ ਪਤਾ ਹੀ, ਉਹਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਇਸ ਕੰਮ ਲਈ, ਮਤਲਬ ਇੱਥੋਂ ਤੱਕ ਪਹੁੰਚਣ ਲਈ। ਉਹਨੇ ਬਹੁਤ ਚੀਜ਼ਾਂ ਨੂੰ ਮਤਲਬ ਛੱਡਤਾ ਪਿੱਛੇ, ਸਿਰਫ ਇੱਥੋਂ ਤੱਕ ਪਹੁੰਚਣ ਲਈ। ਸਾਡਾ ਸਾਰਾ ਪਰਿਵਾਰ ਬਹੁਤ ਖੁਸ਼ ਹੈ ਜੀ। ਬਸ ਇੱਕ ਆਂਸੂ ਅਸੀਂ ਕੰਟਰੋਲ ਕਰਕੇ ਬੈਠੇ ਹੋਏ ਹਾਂ। ਬਹੁਤ ਖੁਸ਼ੀ ਹੋਈ ਹੈ ਜੀ ਸਾਨੂੰ।
ਤੁਹਾਡੇ ਕੀ ਲੱਗਦੇ ਸੀ?
ਹਾਂਜੀ, ਬੇਟਾ ਨੂੰ ਬਹੁਤ ਖੁਸ਼ੀ ਆ। ਹਾਂਜੀ, ਸਾਨੂੰ ਅੱਜ ਇੰਨੀ ਖੁਸ਼ੀ ਹੋਈ ਆ ਕਿ ਇੱਥੋਂ ਤੱਕ ਨਮਨ ਪਹੁੰਚਿਆ। ਬਹੁਤ ਵਧੀਆ ਬੱਚਾ ਹੈਗਾ ਅਤੇ ਬਹੁਤ ਲਾਇਕ ਆ। ਇਹ ਆਪਣੇ ਮਾਂ ਪਿਓ ਦਾ ਨਾਂ ਉੱਚਾ ਕਰੇ।
ਦੋਸਤ ਆ ਤੁਹਾਡਾ?
ਇਹ ਮੇਰੇ ਨਮਨ ਦੇ ਪਾਪਾ ਮੇਰੇ ਦੋਸਤ ਹੈ ਅਤੇ ਇਹਨੂੰ ਵੀ ਕਾਫੀ ਟਾਈਮ ਤੋਂ ਅਸੀਂ ਬਚਪਨ ਤੋਂ ਦੇਖਦੇ ਆ ਰਹੇ ਹਾਂ। ਇਹਨੂੰ ਸਿਰਫ ਜਨੂੰਨ ਖੇਡਣ ਦਾ ਹੀ ਸੀਗਾ ਵੀ ਮੈਂ ਖੇਡਣਾ, ਚਾਹੇ ਕਿਸੇ ਵੀ ਕੰਡੀਸ਼ਨ 'ਚ ਹੋਵੇ, ਤਬੀਅਤ ਸਹੀ ਹੈ ਜਾਂ ਨਹੀਂ। ਮਤਲਬ ਮੋਸਟਲੀ ਆਪਦੇ ਮੈਚਿਸ ਹੁੰਦਾ ਸੀਗਾ ਵੀ ਇਹ ਬਿਜ਼ੀ ਹੁੰਦਾ ਸੀਗਾ ਕੁੱਲ ਮਿਲਾ ਕੇ।
ਬਹੁਤ ਖੁਸ਼ੀ ਅੱਜ ਫਿਰ।
ਹਾਰਡ ਵਰਕਰ ਹੈ ਜੀ, ਬਹੁਤ ਅੱਛਾ ਪਲੇਅਰ ਹੈ। ਫਿਊਚਰ ਦੇ ਵਿੱਚ ਵੀ ਉਮੀਦ ਆ ਵੀ ਪੂਰਾ ਨਾਮ ਰੋਸ਼ਨ ਕਰੇਗਾ Punjab ਦਾ ਵੀ ਔਰ ਇੰਡੀਆ ਲੈਵਲ ਤੱਕ ਕਨਫਰਮ ਹੈ ਜਾਏਗਾ।
ਬਹੁਤ ਬਹੁਤ ਧੰਨਵਾਦ। ਤਾਂ ਤੁਸੀਂ ਦੇਖਿਆ ਪਰਿਵਾਰ ਦੇ ਤਾਂ ਮਾਤਾ ਪਿਤਾ ਦੀ ਤਾਂ ਖੁਸ਼ੀ ਦੇਖੀ ਦੇਖੀ ਹੈ, ਤੇ ਜਿੰਨੇ ਉਹਨਾਂ ਦੇ ਸਾਕ ਸੰਬੰਧੀ ਨੇ, ਮਹਾਨ ਹਸਤੀਆਂ ਫ- ਸ਼ਹਿਰ ਦੀਆਂ ਇੱਥੇ ਪਹੁੰਚੀਆਂ ਨੇ, ਉਹਨਾਂ ਨੂੰ ਜ਼ਿਆਦਾ ਜਿਹੜੀ ਅੱਜ ਖੁਸ਼ੀ ਮਹਿਸੂਸ ਹੋ ਰਹੀ ਹੈ। ਉਹਨਾਂ ਦੇ ਜਿਹਨ- ਜਿਹੜੇ ਨਾਲ ਪਲੇਅਰ ਖੇਡੇ ਨੇ ਉਹਨਾਂ ਨੂੰ ਵੀ ਖੁਸ਼ੀ ਹੋ ਰਹੀ ਹੈ, ਔਰ ਜਿਹੜੇ ਬੱਚੇ ਉਹਨਾਂ ਨੂੰ ਫਾਲੋਅਰ ਕਰਦੇ ਨੇ ਉਹਨਾਂ ਨੂੰ ਵੀ ਬਹੁਤ ਬੇਹੱਦ ਜਿਹੜੀ ਖੁਸ਼ੀ ਹੈ, ਉਹ ਵੀ ਇੱਥੇ ਉਚੇਚੇ ਤੌਰ 'ਤੇ ਪਹੁੰਚੇ ਨੇ। ਤਾਂ ਹੁਣ ਇੰਡੀਆ ਦੇ ਵਿੱਚ ਨਮਨ ਨੂੰ ਦੇਖਣਾ ਤਾਂ ਚਾਹੁੰਦੇ ਨੇ, ਤਾਂ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਫਰੀਦਕੋਟ ਦੇ ਜਿੰਨੇ ਲੜਕੇ ਲੜਕੀਆਂ ਨੇ ਕਿਸੇ ਵੀ ਖੇਤਰ ਦੇ ਵਿੱਚ ਹੋਣ, ਉਹਨਾਂ ਨੇ ਬਾਬਾ ਸ਼ੇਖ ਫਰੀਦ ਦੀ ਪਵਿੱਤਰ ਚਰਨ ਛੋਹ ਜਿਹੜੀ ਪ੍ਰਾਪਤ ਧਰਤੀ ਫਰੀਦਕੋਟ ਹੈ, ਉਸ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੁਸ਼ਨਾਇਆ ਹੈ। ਤਾਂ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ Naman Dhir ਇਸ ਧਰਤੀ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਹੋਰ ਚਮਕਾਉਂਦਾ ਹੈ, ਕਿਸ ਤਰੀਕੇ ਦੇ ਨਾਲ ਚਮਕਾਉਂਦਾ, ਇੰਡੀਆ ਦੇ ਵਿੱਚ ਜਾਂਦਾ ਜਾਂ ਨਹੀਂ। ਗੁਰਜੀਤ ਸਿੰਘ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।